Pro Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਸਿਮਰਨਜੀਤ ਸਿੰਘ। ਖਬਰ ਜੁੜੀ ਹੋਈ ਹੈ ਅਜ਼ੀਜ਼ ਖਾਨ ਦੇ ਨਾਲ। ਅਜ਼ੀਜ਼ ਖਾਨ ਦੀ ਮੌਤ ਹੋ ਗਈ ਹੈ, ਸੜਕ ਹਾਦਸੇ ਦੇ ਵਿੱਚ ਮੌਤ ਹੋਈ ਹੈ ਅਜ਼ੀਜ਼ ਖਾਨ ਦੀ। ਕੁਲਬੀਰ ਨਰੂਆਣਾ ਦਾ ਦੋਸਤ ਸੀ ਅਜ਼ੀਜ਼ ਖਾਨ। ਸਿੱਧੂ ਮੂਸੇਵਾਲਾ ਦੇ ਕਤਲ ਤੋਂ ਬਾਅਦ ਅਜ਼ੀਜ਼ ਖਾਨ ਚਰਚਾ ਦੇ ਵਿੱਚ ਆਉਂਦਾ ਹੈ। ਅਜ਼ੀਜ਼ ਖਾਨ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੇ ਸ਼ੂਟਰ ਭੇਜੇ ਗਏ ਸੀ ਉਹ ਸਿੱਧੂ ਨੂੰ ਨਹੀਂ ਸਗੋਂ ਮੈਨੂੰ ਮਾਰਨ ਦੇ ਲਈ ਭੇਜੇ ਗਏ ਸੀ। ਅੱਜ ਤੜਕਸਾਰ ਦੀ ਜਿਹੜੀ ਖਬਰ ਨਿਕਲ ਕੇ ਆ ਰਹੀ ਹੈ ਕਿ ਸੜਕ ਹਾਦਸੇ ਦੇ ਵਿੱਚ ਅਜ਼ੀਜ਼ ਖਾਨ ਦੀ ਮੌਤ ਹੋਈ ਹੈ। ਕੁਲਬੀਰ ਨਰੂਆਣਾ ਕੁਲਬੀਰ ਨਰੂਆਣਾ ਦਾ ਵੀ ਪਿਛਲੇ ਸਾਲ ਕਤਲ ਹੁੰਦਾ ਹੈ। ਕੁਲਬੀਰ ਨਰੂਆਣਾ ਦੇ ਕਤਲ ਤੋਂ ਬਾਅਦ ਭੱਲਾ ਸੇਖੂ ਦੇ ਵੱਲੋਂ ਜ਼ਿੰਮੇਵਾਰੀ ਚੁੱਕੀ ਜਾਂਦੀ ਹੈ। ਤੇ ਜੇ ਗੱਲ ਅਜ਼ੀਜ਼ ਖਾਨ ਦੀ ਕੀਤੀ ਜਾਵੇ, ਤੁਸੀਂ ਤਸਵੀਰ ਦੇਖ ਰਹੇ ਹੋ, ਅਜ਼ੀਜ਼ ਖਾਨ ਦੀ ਤਸਵੀਰ ਹੈ। ਅਜ਼ੀਜ਼ ਖਾਨ ਅਜ਼ੀਜ਼ ਖਾਨ ਵੱਲੋਂ ਕਿਹਾ ਗਿਆ ਸੀ ਸਿੱਧੂ ਮੂਸੇਵਾਲਾ ਦੇ ਕਤਲ ਤੋਂ ਬਾਅਦ ਕਿ ਜਿਹੜੇ ਸ਼ੂਟਰ ਭੇਜੇ ਗਏ ਸੀ ਇਹ ਮੈਨੂੰ ਮਾਰਨ ਦੇ ਲਈ ਭੇਜੇ ਗਏ ਸੀ, ਨਾ ਕਿ ਸਿੱਧੂ ਨੂੰ ਮਾਰਨ ਲਈ ਭੇਜੇ ਗਏ ਸੀ। ਮੈਂ ਉਸ ਦਿਨ ਕੁਦਰਤੀ ਬਚ ਗਿਆ। ਪਰ ਅੱਜ ਜਿਹੜਾ ਆ ਅਜ਼ੀਜ਼ ਖਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਹੈ, ਜੋ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ ਕਿ ਅਜ਼ੀਜ਼ ਖਾਨ ਦੀ ਸਵੇਰੇ ਤੜਕਸਾਰ ਜਿਹੜੀ ਹੈ ਉਹ ਮੌਤ ਹੋ ਗਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨਦੀਪ ਜੋਤ ਜੁੜ ਚੁੱਕੇ ਨੇ। ਮਨਦੀਪ, ਕੀ ਹੈ ਪੂਰੀ ਖਬਰ? ਆਖਰ ਅਜ਼ੀਜ਼ ਖਾਨ ਦੀ ਮੌਤ ਹੋਈ ਹੈ, ਖਬਰ ਨਿਕਲ ਕੇ ਆ ਰਹੀ ਹੈ, ਕਿੱਥੇ ਸੜਕ ਹਾਦਸਾ ਹੋਇਆ, ਕਿਵੇਂ ਮੌਤ ਹੋਈ ਹੈ, ਕੀ ਹੈ ਸਾਰੀ ਘਟਨਾ?
ਹਾਂ ਬਿਲਕੁਲ ਸਿਮਰ, ਜੇ ਗੱਲ ਕਰੀਏ ਤਾਂ ਸਵੇਰੇ ਤਕਰੀਬਨ ਇੱਕ ਘੰਟਾ ਪਹਿਲਾਂ ਦੀ ਇਹ ਖਬਰ ਹੈ ਕਿ ਇੱਕ ਘੰਟਾ ਪਹਿਲਾਂ ਐਕਸੀਡੈਂਟ ਹੋਇਆ।
ਹੂੰ
ਕਾਲਾ ਝਾੜ ਨੇੜੇ ਟੋਲ ਪਲਾਜ਼ਾ ਆਉਂਦਾ ਇੱਕ, ਜਦੋਂ ਪਟਿਆਲਾ ਭਵਾਨੀਗੜ੍ਹ ਰੋਡ ਤੇ ਆਪਾਂ ਜਾਂਦੇ ਹਾਂ ਤਾਂ ਕਾਲਾ ਝਾੜ ਆਉਂਦਾ, ਕਾਲਾ ਝਾੜ ਦੇ ਕੋਲ ਇੱਕ ਟੋਲ ਪਲਾਜ਼ਾ ਤੇ ਉਸ ਟੋਲ ਪਲਾਜ਼ੇ ਦੇ ਕੋਲ ਹੀ ਜਿਹੜੀ ਹੈ ਐਕਸੀਡੈਂਟ ਹੋ ਜਾਂਦਾ ਹੈ।
ਜੀ।
ਤੇ ਸਕਾਰਪੀਓ ਗੱਡੀ 'ਚ ਹੁੰਦੇ ਨੇ ਅਜ਼ੀਜ਼ ਖਾਨ ਤੇ ਨਾਲ ਇਹਨਾਂ ਦੇ ਦੋ ਹੋਰ ਵੀ ਕਿਹਾ ਜਾ ਰਿਹਾ ਕਿ ਦੋ ਹੋਰ ਇਹਨਾਂ ਦੇ ਸਾਥੀ ਹੁੰਦੇ ਨੇ, ਇੱਕ ਇਹਨਾਂ ਦਾ ਦੋਸਤ ਤੇ ਇੱਕ ਗਨਮੈਨ ਇਹਨਾਂ ਦਾ ਹੁੰਦਾ ਹੈ, ਕਿਉਂਕਿ ਪਿਛਲੇ ਟਾਈਮ ਤੋਂ ਕਾਫੀ ਧਮਕੀਆਂ ਵਗੈਰਾ ਵੀ ਆ ਰਹੀਆਂ, ਥ੍ਰੈਟ ਪਰਸੈਪਸ਼ਨ ਵੀ ਸੀ।
ਹੂੰ ਹੂੰ
ਲਗਾਤਾਰ ਆਪਾਂ ਦੇਖਿਆ ਕਿ ਮੀਡੀਆ ਦੇ ਵਿੱਚ ਕਾਫੀ ਐਕਟਿਵ ਹੋਏ ਸੀ ਅਜ਼ੀਜ਼ ਖਾਨ ਪਿਛਲੇ ਕੁਝ ਕੁ ਮਹੀਨਿਆਂ ਤੋਂ।
ਹੂੰ
ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਤਾਂ ਉਸ ਤੋਂ ਬਾਅਦ ਉਹ ਇਹ ਗੱਲ ਵੀ ਕਹਿੰਦੇ ਨੇ ਕਿ ਮੈਨੂੰ ਪਹਿਲਾਂ ਮਾਰਨ ਦੀ ਪਲੈਨਿੰਗ ਸੀ, ਲਾਰੈਂਸ ਬਿਸ਼ਨੋਈ ਗਰੁੱਪ ਨੇ, ਗੋਲਡੀ ਬਰਾੜ ਗਰੁੱਪ ਨੇ ਮੈਨੂੰ ਮਾਰਨ ਦੇ ਲਈ ਸ਼ੂਟਰ ਭੇਜੇ ਸੀ, ਪਰ ਉਹ ਸਿੱਧੂ ਮੂਸੇਵਾਲਾ ਨੂੰ ਮਾਰ ਕੇ ਜਿਹੜਾ ਉੱਥੋਂ ਚਲੇ ਜਾਂਦੇ ਨੇ ਤੇ ਉਹਨਾਂ ਦਾ ਬਚਾਅ ਹੋ ਗਿਆ।
ਹੂੰ ਹੂੰ ਹੂੰ
ਤਾਂ ਅਜਿਹੀਆਂ ਜਿਹੜੀਆਂ ਗੱਲਾਂ ਉਹਨਾਂ ਦੇ ਵੱਲੋਂ ਹਰੇਕ ਇੰਟਰਵਿਊ ਦੌਰਾਨ ਕਹੀਆਂ ਗਈਆਂ ਸੋਸ਼ਲ ਮੀਡੀਆ ਪਲੇਟਫਾਰਮ ਤੇ, ਪਰ ਅੱਜ ਸਵੇਰੇ ਘਟਨਾ ਆਈ ਹੋਈ ਹੈ।
ਹੂੰ ਹੂੰ
ਜੇ ਗੱਲ ਕਰੀਏ ਤਾਂ ਇੱਕ ਗਨਮੈਨ ਵੀ ਇਹਨਾਂ ਦੇ ਨਾਲ ਸੀ, ਹਾਲਾਂਕਿ ਉਹ ਦੋਨੇ ਇਹਨਾਂ ਦੇ ਸਾਥੀ ਜਿਹੜੇ ਨੇ ਉਹ ਬਚ ਗਏ ਨੇ, ਇੱਕ ਗਨਮੈਨ ਸੀ ਤੇ ਇੱਕ ਇਹਦਾ ਦੋਸਤ ਸੀ ਅਜ਼ੀਜ਼ ਖਾਨ ਦਾ, ਉਹ ਬਚ ਚੁੱਕੇ ਨੇ।
ਹੂੰ ਹੂੰ
ਲੇਕਿਨ ਅਜ਼ੀਜ਼ ਖਾਨ ਦੀ ਕਿਹਾ ਜਾ ਰਿਹਾ ਕਿ ਮੌਕੇ ਤੇ ਮੌਤ ਹੋ ਗਈ ਹੈ ਤੇ ਇਸ ਵਕਤ ਇਹ ਪਟਿਆਲਾ ਦੇ ਮੋਰਚਰੀ ਡਿਪਾਰਟਮੈਂਟ ਦੇ ਵਿੱਚ ਇਹਨਾਂ ਦੀ ਲਾਸ਼ ਨੂੰ ਲੈ ਕੇ ਜਾਇਆ ਗਿਆ।
ਹੂੰ ਹੂੰ
ਉੱਥੇ ਇਸ ਵਾਰ ਹੁਣ ਪੋਸਟਮਾਰਟਮ ਹੋਏਗਾ ਤੇ ਉਸ ਤੋਂ ਬਾਅਦ ਜਿਹੜਾ ਬਾਕੀ ਅਗਲੀ ਕਾਰਵਾਈ ਕੀਤੀ ਜਾਵੇਗੀ।
ਹੂੰ
ਜੀ ਸਿਮਰ।
ਹੂੰ ਮਨਦੀਪ, ਜਿਵੇਂ ਧਮਕੀਆਂ ਆ ਰਹੀਆਂ ਸੀਗੀਆਂ ਅਜੀਜ਼ ਨੂੰ ਪਹਿਲਾਂ ਹੀ ਸਿੱਧੂ ਦੀ ਮੌਤ ਤੋਂ ਬਾਅਦ, ਅਜੀਜ਼ ਵੱਲੋਂ ਕਿਹਾ ਜਾਂਦਾ ਵੱਖ-ਵੱਖ ਇੰਟਰਵਿਊਜ਼ ਦੇ ਵਿੱਚ ਕਿ ਸ਼ੂਟਰ ਮੈਨੂੰ ਮਾਰਨ ਲਈ ਭੇਜੇ ਗਏ ਸੀ, ਕੀ ਵਾਕਈ ਸੜਕ ਹਾਦਸਾ ਹੈ ਇਹ ਜਾਂ ਕੋਈ ਹੋਰ ਜਿਵੇਂ ਬਾਅਦ ਦੇ ਵਿੱਚ ਜ਼ਿੰਮੇਵਾਰੀਆਂ ਚੁੱਕ ਲਈਆਂ ਜਾਂਦੀਆਂ, ਤੁਹਾਡੇ ਧਿਆਨ 'ਚ ਹੋਊਗਾ ਹਨਾ?
ਹਾਂ ਹਾਂ ਬਿਲਕੁਲ ਬਿਲਕੁਲ ਸਿਮਰ, ਹੋ ਸਕਦਾ ਕਿ ਕੋਈ ਐਦਾਂ ਦੀ ਗੱਲ ਹੋਵੇ, ਪਰ ਜਿਹੜਾ ਦੇਖਣ ਨੂੰ ਜੇ ਗੱਲ ਕਰੀਏ ਤਾਂ ਵੈਸੇ ਇਹ ਚੀਜ਼ਾਂ ਦਾ ਜਾਂਚ ਦਾ ਵਿਸ਼ਾ ਹੈ, ਪਰ ਜਿਹੜੀ ਮੁੱਢਲੀ ਜਾਣਕਾਰੀ ਹੈ ਸਾਡੇ ਕੋਲ ਉਹ ਇਹੀ ਹੈ ਕਿ ਧੁੰਦ ਕਾਰਨ, ਕਿਉਂਕਿ ਰਾਤ ਤੁਸੀਂ ਯਾਦ ਹੋਵੇ ਤੁਹਾਨੂੰ ਕਿ ਰਾਤ ਬਹੁਤ ਜ਼ਿਆਦਾ ਧੁੰਦ ਸੀ, ਰਾਤ ਤੇ ਸਵੇਰ ਜਿਹੜੀ ਧੁੰਦ ਸੀ ਬਹੁਤ ਜ਼ਿਆਦਾ ਸੰਘਣੀ ਧੁੰਦ ਪਈ ਹੋਈ ਸੀ ਪੂਰੇ ਪੰਜਾਬ 'ਚ, ਤਾਂ ਹੋ ਸਕਦਾ ਕਿ ਐਕਸੀਡੈਂਟ ਹੀ ਹੋਇਆ ਹੋਵੇ, ਕਿਉਂਕਿ ਵੈਸੇ ਤਾਂ ਇਹ ਨਾਲ ਜਿਹੜਾ ਪੂਰਾ ਆਪਣਾ ਕਾਫਲਾ ਵੀ ਨਾਲ ਲੈ ਕੇ ਚੱਲਦੇ ਨੇ ਤੇ ਜੇ ਗੱਲ ਕਰੀਏ ਇਹਨਾਂ ਦੇ ਨਾਲ ਲਾਇਸੈਂਸੀ ਪਿਸਟਲ ਲਾਇਸੈਂਸੀ ਹਥਿਆਰਾਂ ਦੇ ਨਾਲ ਲੈਸ ਨੌਜਵਾਨ ਜਾਂ ਇਹਨਾਂ ਦੇ ਸਾਥੀ ਕਹਿ ਲਈਏ ਉਹ ਨਾਲ ਹੁੰਦੇ ਨੇ, ਗਨਮੈਨ ਵੀ ਇਹਨਾਂ ਦੇ ਕੋਲ ਹੁੰਦੇ ਨੇ।
ਹੂੰ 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 ਜੀ ਹੂੰ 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 ਹੂੰ
ਪਰ ਰਾਤ ਕਿਹਾ ਜਾ ਰਿਹਾ ਕਿ ਤਿੰਨ ਜਾਣੇ ਸੀ ਇਹ, ਇਹ ਤਿੰਨ ਜਾਣੇ ਸੀ ਤੇ ਪਟਿਆਲਾ ਤੋਂ ਭਵਾਨੀਗੜ੍ਹ ਜਿਹੜਾ ਰੋਡ ਹੈ ਉੱਥੇ ਕਾਲਾ ਝਾੜਾ ਪਿੰਡ ਆਉਂਦਾ ਤੇ ਉੱਥੇ ਹੀ ਜਿਹੜਾ ਐਕਸੀਡੈਂਟ ਹੋਇਆ।
ਹੂੰ ਹੂੰ ਹੂੰ
ਧੁੰਦ ਕਾਰਨ ਕਿਹਾ ਜਾ ਰਿਹਾ ਕਿ ਐਕਸੀਡੈਂਟ ਹੋ ਚੁੱਕਿਆ ਤੇ ਉਸ ਦੇ ਵਿੱਚ ਹੀ ਅਜ਼ੀਜ਼ ਖਾਨ ਤਾਂ ਜਿਹੜਾ ਮੌਕੇ ਤੇ ਮੌਤ ਹੋ ਗਈ।
ਹੂੰ
ਹਾਲਾਂਕਿ ਆ ਘੰਟਾ ਕੁ ਪਹਿਲਾਂ ਹੀ ਮੌਤ ਹੋਈ ਹੈ ਇਹਨਾਂ ਦੀ ਜੇ ਗੱਲ ਕਰੀਏ ਤਾਂ।
ਹੂੰ
ਹੁਣ ਪਟਿਆਲਾ ਦੇ ਵਿੱਚ ਮੋਰਚਰੀ ਡਿਪਾਰਟਮੈਂਟ ਦੇ ਵਿੱਚ ਸਰਕਾਰੀ ਹਸਪਤਾਲ ਦੇ ਵਿੱਚ ਲੈ ਕੇ ਜਾਏ ਗਏ ਨੇ ਲਾਸ਼ ਨੂੰ ਤੇ ਦੂਜੇ ਜਿਹੜੇ ਨਾਲ ਇਹਨਾਂ ਦੇ ਸਾਥੀ ਸੀ ਉਹ ਇਲਾਜ ਦੇ ਲਈ ਭੇਜੇ ਗਏ ਨੇ ਪਟਿਆਲਾ ਹਸਪਤਾਲ ਦੇ ਵਿੱਚ।
ਹੂੰ ਹੂੰ ਹੂੰ
ਇੱਕ ਗਨਮੈਨ ਵੀ ਕਿਹਾ ਜਾ ਰਿਹਾ ਕਿ ਇੱਕ ਗਨਮੈਨ ਵੀ ਸੀ ਨਾਲ ਤੇ ਇੱਕ ਇਹਨਾਂ ਦੋਸਤ ਸੀ ਉਹ ਜ਼ਖਮੀ ਨੇ।
ਹੂੰ
ਹਾਂ, ਹੋ ਸਕਦਾ ਕਿ ਕੋਈ ਏਦਾਂ ਦੀ ਗੱਲ ਵੀ ਹੋਵੇ, ਪਰ ਸਿਮਰ ਹਜੇ ਇਹ ਗੱਲ ਕਹਿਣੀ ਜਿਹੜੀ ਆ ਉਹ ਜਿਹੜੀ ਆ ਉਹ ਨਹੀਂ ਮਤਲਬ ਪੂਰੀ ਨਹੀਂ ਹੋ ਵਾਜਿਬ ਨਹੀਂ ਹੋਵੇਗੀ, ਕਿਉਂਕਿ ਲਗਾਤਾਰ ਜਿਹੜਾ ਪੁਲਿਸ ਜਾਂਚ ਦਾ ਵਿਸ਼ਾ, ਪੁਲਿਸ ਵੀ ਜਿਹੜੇ ਕਹਿ ਰਹੀ ਹੈ, ਅਜੇ ਤੱਕ ਪੁਲਿਸ ਦਾ ਵੀ ਕੋਈ ਬਿਆਨ ਸਾਹਮਣੇ ਨਹੀਂ ਆਇਆ।
ਹੂੰ ਵਾਜਬ ਨਹੀਂ ਹੈ। ਹੂੰ ਜੀ।
ਪੁਲਿਸ ਕਹਿ ਰਹੀ ਹੈ ਕਿ ਸੜਕੀ ਹਾਦਸਾ ਹੀ ਹੈ, ਜੋ ਮੁੱਢਲੀ ਜਾਣਕਾਰੀ ਸਾਡੇ ਤੱਕ ਆ ਰਹੀ ਹੈ, ਸਾਡੇ ਸੋਰਸਸ ਦੇ ਰਹੇ ਨੇ।
ਹੂੰ ਮਨਦੀਪ, ਪਤਾ ਲੱਗ ਸਕਿਆ ਆਖਰ ਗੱਡੀ ਕਿੱਧਰ ਜਾ ਕੇ ਟਕਰਾਈ ਹੈ, ਕਿਵੇਂ, ਕਿਸ ਚੀਜ਼ ਨਾਲ ਟੱਕਰ ਹੋਈ ਹੈ, ਲੱਗਿਆ ਕੁਝ ਪਤਾ?
ਨਹੀਂ ਸਿਮਰ, ਹਜੇ ਹਜੇ ਕੁਝ ਵੀ ਜਿਹੜਾ ਇੰਨੀ ਜਾਣਕਾਰੀ ਜਿਹੜੀ ਨਹੀਂ ਪਤਾ ਲੱਗੀ ਹੈ, ਕਿਉਂਕਿ ਲਗਾਤਾਰ ਅਸੀਂ ਆਪਣੇ ਸੋਰਸ ਨਾਲ ਇਨ ਟੱਚ ਹਾਂ, ਤਾਂ ਆਉਣ ਵਾਲੇ ਕੁਝ ਹੀ ਮਿੰਟਾਂ ਦੇ ਵਿੱਚ ਜਾਂ ਆਉਣ ਵਾਲੇ ਕੁਝ ਘੰਟਿਆਂ ਵਿੱਚ ਪੂਰੀ ਜਾਣਕਾਰੀ ਸਾਡੇ ਕੋਲ ਆ ਜਾਵੇਗੀ।
ਹੂੰ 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 ਹੂੰ
ਫੋਟੋਜ਼ ਵਗੈਰਾ ਵੀ ਆ ਜਾਣਗੀਆਂ, ਫੋਟੋ ਵਗੈਰਾ ਵੀਡੀਓ ਵਗੈਰਾ ਵੀ ਦਿਖਾਵਾਂਗੇ ਗੱਡੀ ਦੀਆਂ ਫੋਟੋ, ਕਿਉਂਕਿ ਸਕਾਰਪੀਓ ਗੱਡੀ ਸੀ।
ਹੂੰ
ਇਹ ਵੀ ਕਿਹਾ ਜਾ ਰਿਹਾ ਸੀ ਕਿ ਜਿਹੜੀ ਸਕਾਰਪੀਓ ਗੱਡੀ ਸੀ ਉਹ ਵੀ ਬੁਲਟ ਪ੍ਰੂਫ ਸੀ ਹਾਲਾਂਕਿ, ਕਿਉਂਕਿ ਜਦੋਂ ਕੁਲਬੀਰ ਨਰੂਆਣੇ ਦਾ ਕਤਲ ਹੁੰਦਾ, ਮੰਨਾ ਮੰਨਾ ਮੰਨੇ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਤੇ ਕਿਸੇ ਟਾਈਮ ਹਾਂ ਕਿਸੇ ਟਾਈਮ ਮੰਨਾ ਤੇ ਕਿਸੇ ਟਾਈਮ ਮੰਨਾ ਤੇ ਅਜੀਜ਼ ਬੜੇ ਚੰਗੇ ਦੋਸਤ ਸੀ ਤੇ ਕੁਲਬੀਰ ਨਰੂਆਣਾ, ਇਹ ਤਿੰਨੇ ਆਪਸ 'ਚ ਚੰਗੇ ਦੋਸਤ ਸੀ।
ਜੀ। ਹੂੰ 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 ਭੱਲਾ ਸੇਖੂਰਾਂ ਦੇ ਵੱਲੋਂ ਜ਼ਿੰਮੇਵਾਰੀ ਚੁੱਕੀ ਜਾਂਦੀ ਹੈ, ਬਿਲਕੁਲ। ਹੂੰ ਹੂੰ ਹੂੰ
ਪਰ ਉਸ ਤੋਂ ਬਾਅਦ ਕੋਈ ਗੱਲਾਂ ਦੇ ਕਰਕੇ ਜਿਹੜਾ ਦੋਸਤੀ 'ਚ ਫਿੱਕ ਪੈ ਜਾਂਦੀ ਹੈ ਤੇ ਨਰੂਆਣਾ ਦਾ ਕਤਲ ਹੋ ਜਾਂਦਾ, ਮੰਨੇ ਦੇ ਵੱਲੋਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ।
ਹੂੰ
ਉਸ ਤੋਂ ਬਾਅਦ ਅਜੀਜ਼ ਖਾਨ ਜਿਹੜਾ ਉਹ ਵੀ ਕਿਤੇ ਨਾ ਕਿਤੇ ਥ੍ਰੈਟ ਪਰਸੈਪਸ਼ਨ ਦੇ ਘੇਰੇ ਵਿੱਚ ਆ ਗਿਆ ਸੀ ਕਿ ਮੰਨਾ ਹੁਣ ਉਸ ਤੋਂ ਬਾਅਦ ਮੰਨੇ ਦਾ ਸ਼ਿਕਾਰ ਅਜੀਜ਼ ਖਾਨ ਸੀ, ਅਜਿਹਾ ਜਿਹੜਾ ਸਮਝਿਆ ਜਾਂਦਾ ਸੀ।
ਹੂੰ
ਅਜਿਹਾ ਅਜੀਜ਼ ਅਜੀਜ਼ ਖਾਨ ਨੂੰ ਵੀ ਇਹ ਗੱਲ ਦਾ ਪਤਾ ਸੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਉਸ ਦਾ ਕਤਲ ਹੋ ਸਕਦਾ। ਤਾਂ ਉਹ ਖੁਦ ਇਹ ਗੱਲ ਇੰਟਰਵਿਊਜ਼ ਦੇ ਵਿੱਚ ਸੋਸ਼ਲ ਮੀਡੀਆ ਤੇ ਆ ਕੇ ਲਗਾਤਾਰ ਕਹਿ ਰਿਹਾ ਸੀ। ਉਹ ਖੁਦ ਇਹ ਗੱਲਾਂ ਕਹਿੰਦਾ ਸੀ ਕਿ ਲਾਰੈਂਸ ਗਰੁੱਪ ਤੇ ਗੋਲਡੀ ਬਰਾੜ ਗਰੁੱਪ ਜਿਹੜਾ ਹੁਣ ਉਸ ਨੂੰ ਮਾਰਨ ਦੇ ਲਈ ਸ਼ੂਟਰ ਭੇਜ ਰਿਹਾ, ਉਸ ਦੀ ਰੈਕੀ ਕੀਤੀ ਜਾ ਰਹੀ ਹੈ।
ਹੂੰ
ਤਾਂ ਵੈਸੇ ਤਾਂ ਪੂਰਾ ਆਪਣਾ ਕਾਫਲਾ ਨਾਲ ਲੈ ਕੇ ਚੱਲਦਾ ਸੀ। ਆਪਾਂ ਦੇਖਿਆ ਇੰਟਰਵਿਊਜ਼ ਦੇ ਵਿੱਚ ਵੀ ਇਹਦੇ ਨਾਲ ਕਿੰਨੇ ਨੌਜਵਾਨ ਜਿਹੜੇ ਲਾਇਸੈਂਸੀ ਹਥਿਆਰਾਂ ਦੇ ਨਾਲ ਲੈਸ ਹੋ ਕੇ ਖੜੇ ਹੁੰਦੇ ਨੇ। ਤਾਂ ਸਿਮਰ ਹੁਣ ਕਹਿ ਸਕਦੇ ਹਾਂ ਕਿ ਆਉਣ ਵਾਲੇ ਕੁਝ ਹੀ ਘੰਟਿਆਂ ਵਿੱਚ ਸਥਿਤੀ ਜਿਹੜੀ ਹੈ ਕਲੀਅਰ ਹੋ ਜਾਵੇਗੀ ਤੇ ਬਾਕੀ ਹੋਰ ਵੀ ਗੱਲਾਂ ਜੋ ਜੋ ਆਉਣਗੀਆਂ ਆਪਾਂ ਦਰਸ਼ਕਾਂ ਨੂੰ ਜ਼ਰੂਰ ਦੱਸਾਂਗੇ ਤੇ ਵੀਡੀਓ ਜਿਹੜੀ ਹੈ ਗੱਡੀ ਦੀ ਫੋਟੋ ਐਕਸੀਡੈਂਟ ਦੀਆਂ ਉਹ ਵੀ ਸਾਰੀਆਂ ਦਿਖਾਵਾਂਗੇ।
ਹੂੰ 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 ਤਾਂ ਮਨਦੀਪ, ਮੈਂ ਪੁੱਛਣਾ ਚਾਹੂੰਗਾ, ਇਹ ਜਾ ਕਿੱਧਰ ਨੂੰ ਰਹੇ ਸੀ? ਕਾਫਲਾ ਅੱਗੇ ਨਾਲ ਹੁੰਦਾ ਜਿਵੇਂ ਹਨਾ, ਆਪਾਂ ਇੰਟਰਵਿਊਜ਼ ਵੀ ਦੇਖੀਆਂ ਨੇ ਤਾਂ ਕਈ ਜਿਹੜੇ ਨੌਜਵਾਨ ਪਿੱਛੇ ਖੜੇ ਨਜ਼ਰ ਆਉਂਦੇ ਆ ਉਹਨਾਂ ਇੰਟਰਵਿਊਜ਼ ਦੇ ਵਿੱਚ ਹਥਿਆਰਾਂ ਨਾਲ ਲੈਸ ਅਜੀਜ਼ ਦੇ ਨਾਲ।
ਹੂੰ ਹੂੰ
ਆਖਰ ਇਕੱਲੇ ਕਿੱਧਰ ਨੂੰ ਜਾ ਰਹੇ ਸੀ ਅਜੀਜ਼ ਖਾਨ?
ਹੂੰ
ਕੋਈ ਪਤਾ ਲੱਗ ਸਕਿਆ, ਕਿਸੇ ਤੋਂ ਪਤਾ ਲੱਗਿਆ ਕਿ ਕਿੱਧਰ ਨੂੰ ਜਾ ਰਹੇ ਸੀ?
ਹਾਂ ਨਹੀਂ ਨਹੀਂ ਸਿਮਰ, ਹਜੇ ਕੋਈ ਵੀ ਬੋਲਣ ਨੂੰ ਤਿਆਰ ਨਹੀਂ ਹੈ, ਕੋਈ ਵੀ ਨਾ ਹੀ ਅਸੀਂ ਲਗਾਤਾਰ ਸੋਰਸ ਨਾਲ ਗੱਲਬਾਤ ਕੀਤੀ, ਕੋਈ ਵੀ ਜਿਹੜਾ ਹਜੇ ਪੂਰੀ ਤਰ੍ਹਾਂ ਦੇ ਨਾਲ ਬੋਲਣ ਨੂੰ ਤਿਆਰ ਨਹੀਂ ਹੈ।
ਹੂੰ
ਉਹ ਬਸ ਸਿਰਫ ਇਹੀ ਗੱਲ ਕਹਿ ਕਿ ਇੱਕ ਤਾਂ ਉਹ ਸੋਗ ਦੇ ਵਿੱਚ ਡੁੱਬੇ ਹੋਏ ਨੇ ਤੇ ਉਹ ਸਿਰਫ ਬਸ ਇਹੀ ਗੱਲ ਕਹਿ ਰਹੇ ਨੇ ਕਿ ਹਾਂ ਮੌਤ ਹੋ ਗਈ ਹੈ।
ਹੂੰ ਹੂੰ
ਪਟਿਆਲਾ ਤੋਂ ਆ ਰਹੇ ਸੀ ਵਾਪਸ, ਜੇ ਗੱਲ ਕਰੀਏ ਤਾਂ ਪਟਿਆਲਾ ਭਵਾਨੀਗੜ੍ਹ ਰੋਡ ਤੇ ਕਾਲਾ ਝਾੜ ਕੋਲੇ ਉਹਨਾਂ ਨੇ ਬਸ ਇੰਨੀ ਜਿਹੜਾ ਇਨਫੋਰਮੇਸ਼ਨ ਸਾਂਝੀ ਕੀਤੀ ਹੈ।
ਹੂੰ
ਬਾਕੀ ਜੇ ਹੋਰ ਗੱਲਾਂ ਜਿਹੜੀਆਂ ਨੇ ਉਹ ਵੀ ਦੱਸਣਗੇ, ਕਿਉਂਕਿ ਇਸ ਵਕਤ ਇਹ ਵੀ ਹੁੰਦਾ ਕਿ ਬੰਦਾ ਉਹ ਚੀਜ਼ਾਂ ਦੱਸਣ ਦੇ ਲਾਇਕ ਨਹੀਂ ਹੁੰਦਾ, ਕਿਉਂਕਿ ਜਦੋਂ ਮੌਤ ਹੁੰਦੀ ਹੈ ਕਿਸੇ ਦੇ ਦੋਸਤ ਦੀ ਜਾਂ ਕਿਸੇ ਦੇ ਖਾਸ ਦੀ।
ਹੂੰ ਹੂੰ
ਤਾਂ ਆਉਣ ਵਾਲੇ ਕੁਝ ਹੀ ਘੰਟਿਆਂ ਦੇ ਵਿੱਚ ਜ਼ਰੂਰ ਦੱਸਾਂਗੇ ਆਪਾਂ ਦਰਸ਼ਕਾਂ ਤੱਕ ਸਾਰੀ ਚੀਜ਼ਾਂ।
ਹੂੰ ਜਿਹੜੇ ਜ਼ਖਮੀ ਨੇ, ਜਿਹੜੇ ਨਾਲ ਜਿਹੜੇ ਹੋਰ ਇੱਕ ਗਨਮੈਨ ਤੇ ਇੱਕ ਹੋਰ ਜਿਹੜਾ ਵਿਅਕਤੀ ਸੀ, ਜਿਹੜੇ ਜ਼ਖਮੀ ਦੱਸੇ ਜਾ ਰਹੇ ਆ, ਕਿੰਨੀਆਂ ਕੁ ਸੱਟਾਂ ਉਹਨਾਂ ਦੇ ਵੱਜੀਆਂ?
ਹਾਂਜੀ ਹਾਂਜੀ, ਕਾਫੀ ਸੱਟਾਂ ਵੱਜੀਆਂ ਉਹਨਾਂ ਦੇ ਵੀ, ਉਹ ਵੀ ਜਿਹੜੇ ਕਿਹਾ ਜਾ ਰਿਹਾ ਕਿ ਗੰਭੀਰ ਰੂਪ ਦੇ ਵਿੱਚ ਜਿਹੜੇ ਨੇ ਜ਼ਖਮੀ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਹਾਲਾਂਕਿ।
ਹੂੰ ਹੂੰ
ਲੇਕਿਨ ਜਿਹੜੀ ਅਜ਼ੀਜ਼ ਖਾਨ ਦੀ ਗੱਲ ਕਰੀਏ ਤਾਂ ਹਸਪਤਾਲ ਤੋਂ ਲੈ ਕੇ ਆਉਣ ਤੋਂ ਪਹਿਲਾਂ ਹੀ ਇਹਨਾਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਸੀ।
ਹੂੰ ਸ਼ੁਕਰੀਆ ਮਨਦੀਪ, ਬਹੁਤ ਬਹੁਤ ਧੰਨਵਾਦ। ਤਾਂ ਮਨਦੀਪ ਜੋਤ ਮੇਰੇ ਸਹਿਯੋਗੀ ਸਾਡੇ ਨਾਲ ਜੁੜੇ ਸੀ।